ਆ ਤੁਸੀਂ ਦੇਖ ਸਕਦੇ ਹੋ, ਵੱਛੀ ਵੀ ਖਾਣ ਲੱਗ ਗਈ ਤੇ ਕੱਟਾ ਵੀ ਖਾਣ ਲੱਗ ਗਿਆ। ਇਹ ਕੱਟਾ ਹੈਗਾ ਯੋਗਰਾਜ ਕਰਮਵੀਰ ਬੰਨ ਦਾ ਤੇ ਵੱਛੀ ਹੈਗੀ ਆ Tarzan bull ਦੀ, ਜਿਹੜੀ ਕਿ ਐਚ ਐਸ ਬੀ ਦੇ ਕੋਲੇ ਆ। ਦੇਖ ਸਕਦੇ ਹੋ, ਨਿਰੀ ਵੀ ਖਾ ਜਾਂਦੀਆਂ ਤੇ ਵਿੱਚ ਕਈ ਵਾਰੀ ਮਿਕਸ ਵੀ ਕਰ ਦਈਦਾ ਤੇ ਫੇਰ ਵੀ ਇਹ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਸਭ ਤੋਂ ਪਹਿਲਾਂ ਰਿਕੁਐਸਟ ਆ, ਜਿਹੜੇ ਭਰਾ ਨਵੇਂ ਆਏ ਆ, ਫੇਸਬੁੱਕ ਪੇਜ ਨੂੰ ਕਰ ਲਓ ਫੋਲੋ ਤੇ YouTube channel ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਤੁਹਾਨੂੰ ਆਪਾਂ ਜਾਣਕਾਰੀ ਦਿੰਨੇ ਆਂਗੇ ਫੀਡ ਬਾਰੇ, ਅਸੀਸ ਕੰਪਨੀ ਦੀ ਫੀਡ ਹੈਫ ਕੇਅਰ। ਇਹ ਜਿਵੇਂ ਕਿ ਛੋਟੀਆਂ ਹੀਫਰ ਕੱਟੀਆਂ ਵੱਛੀਆਂ ਦੇ ਲਈ ਹੈ, ਉਹਨਾਂ ਦੇ ਸੰਪੂਰਨ ਵਿਕਾਸ ਦੇ ਲਈ ਇਹ ਫੀਡ ਹੈਗੀ। ਅਸੀਸ ਕੰਪਨੀ ਦੀ ਫੀਡ ਹੈ ਹੈਫ ਕੇਅਰ, ਤੁਸੀਂ ਦੇਖ ਸਕਦੇ ਹੋ। ਹੀਫਰ ਕੋ ਕਰੇ ਬਿਹਤਰ ਕਲ ਕੇ ਲਈ ਤਿਆਰ। ਹੀਫਰ ਦੀ ਗਰੋਥ ਲਈ ਇਹ ਤੇ ਵਾਧੇ ਵਿਕਾਸ ਲਈ ਸਾਰੀਆਂ ਕਮੀਆਂ ਇਹ ਪੂਰੀਆਂ ਕਰਦੀ ਹੈਗੀ ਤੇ ਅੰਦਰੋਂ ਬੱਚੇਦਾਨੀ ਦਾ ਵਿਕਾਸ ਕਰਦੀ ਆ, ਵਜਨ ਵੀ ਵੱਧਦਾ, ਚੰਗੀ ਗਰੋਥ ਹੁੰਦੀ ਆ, ਘਾਟਾਂ ਪੂਰੀਆਂ ਹੁੰਦੀਆਂ, ਹੌਲੀ ਹੌਲੀ ਪਸ਼ੂ ਹੀਟ ਦੇ ਵਿੱਚ ਆਉਂਦਾ। ਮਤਲਬ ਕਿ ਹੀਫਰ ਨੂੰ ਪ੍ਰੋਪਰ ਢੰਗ ਦੇ ਨਾਲ ਇਹ ਤਿਆਰ ਕਰਦੀ ਆ ਤੇ ਹੀਟ 'ਚ ਲੈ ਕੇ ਆਉਂਦੀ ਹੈਗੀ। ਤੇ ਆਪਾਂ ਇਹ ਵਰਤ ਰਹੇ ਹਾਂਗੇ ਤੇ ਰਿਜ਼ਲਟ ਤੁਹਾਨੂੰ ਅੱਗੇ ਦਿਖਾਵਾਂਗੇ। ਤੇ ਆਪਾਂ ਆਪਣੀ Tarzan bull ਦੀ ਵੱਛੀ ਨੂੰ ਸਟਾਰਟ ਕਰੀ ਆ ਇਹ ਫੀਡ। ਤੇ ਪਹਿਲਾਂ ਪਹਿਲਾਂ ਤਾਂ ਘੱਟ ਖਾਂਦੀ ਸੀ, ਪਹਿਲਾਂ ਆਪਾਂ ਕਾਫ ਸਟਾਰਟਰ ਪਾਈ ਹੈਗੀ ਤਿੰਨ ਕੁ ਮਹੀਨਿਆਂ ਤੱਕ, ਤੇ ਹੁਣ ਆਪਾਂ ਇਹ ਸਟਾਰਟ ਕਰੀ ਹੈਗੀ। ਪਹਿਲਾਂ ਆਪਾਂ ਕਾਰਗਲ ਵੀ ਵਰਤਦੇ ਸੀਗੇ ਤੇ ਹੁਣ ਚਲੋ ਇਹ ਵੀ ਚੰਗੀ ਹੈਗੀ ਤੇ ਆਪਾਂ ਇਹ ਵੀ ਵਰਤਦੇ ਹਾਂ, ਤੇ ਕਾਰਗਲ ਵੀ ਅੱਗੇ ਵਰਤਾਂਗੇ, ਕਾਰਗਲ ਵੀ ਬਹੁਤ ਚੰਗੀ ਆ ਤੇ ਇਹਦਾ ਰਿਜ਼ਲਟ ਆਪਾਂ ਲਵਾਂਗੇ ਹਜੇ। ਤੇ ਖਾਣ ਲੱਗ ਗਈ ਇਹ। ਪੰਜਾਹ ਕਿੱਲੋ ਦੀ ਪੈਕਿੰਗ ਆਉਂਦੀ ਹੈਗੀ ਇਹਦੀ। ਤੇ ਇੱਧਰਲੇ ਪਾਸੇ ਪਈ ਆ ਦੁੱਧ ਵਾਲੀ, ਇਹ ਵੀ ਸੀਸ ਦੀ ਹੋਈ ਆ। ਤੇ ਕੇਰਾਂ ਆਪਾਂ ਸੀਸ ਵਰਤਦੇ ਹਾਂ ਹੁਣ, ਪਹਿਲਾਂ ਆਪਾਂ ਕਾਰਗਲ ਵਰਤਦੇ ਸੀ ਤੇ ਅੱਗੇ ਕਾਰਗਲ ਵੀ ਵਰਤਾਂਗੇ। ਚਲੋ ਕਾਰਗਲ ਬਾਰੇ ਆਪਾਂ ਨੂੰ ਜ਼ਿਆਦਾ ਜਾਣਕਾਰੀ ਆ, ਉਹਦੇ ਰਿਜ਼ਲਟ ਆਪਣੇ ਲਏ ਵੇ ਵੀ ਹੈਗੇ ਤੇ ਇਹਦੇ ਰਿਜ਼ਲਟ ਵੀ ਚੰਗੇ ਲੱਗਦੇ ਹੈਗੇ। ਬਾਕੀ ਅੱਗੇ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਦੇ ਰਿਜ਼ਲਟ ਆਉਂਦੇ ਆ। ਇਹ ਆਪਾਂ ਨੇ ਕੋਲ Tarzan bull ਦੀ ਵੱਛੀ ਆ ਜਿਹੜੀ ਆਈ ਵੀ ਸਾਢੇ ਕੁ ਤਿੰਨ ਮਹੀਨਿਆਂ ਦੇ ਏੜ ਗੇੜ ਮੇਰੇ ਹਿਸਾਬ ਨਾਲ ਉਹਦੀ ਉਮਰ ਹੋ ਗਈ, ਤੇ ਉਹਨੂੰ ਆਪਾਂ ਇਹ ਸਟਾਰਟ ਕਰੀ ਆ ਹੁਣ ਸਪੈਸ਼ਲ। ਪਹਿਲਾਂ ਕਾਰਗਲ ਆਪਣੀ ਅਸੀਸ ਦੀ ਕੋਈ ਪਹਿਲਾਂ ਪਾਈ ਸੀਗੀ ਆਪਾਂ ਕਾਫ ਸਟਾਰਟਰ ਤਿੰਨ ਮਹੀਨੇ ਤੱਕ, ਤੇ ਹੁਣ ਇਹ ਚੱਲੂਗੀ ਸਾਲ ਤੱਕ, ਤੇ ਹੋ ਸਕਦਾ ਉਹ ਤੋਂ ਵੱਧ ਵੀ ਪੈ ਜੇ। ਤੇ ਚੰਗੇ ਤਰੀਕੇ ਨਾਲ ਆਪਾਂ ਸਾਂਭ ਸੰਭਾਲ ਕਰਾਂਗੇ ਜਾਨਵਰ ਦੀ, ਤਾਂ ਰਿਜ਼ਲਟ ਵੀ ਚੰਗਾ ਮਿਲੂਗਾ ਅਤੇ ਛੇਤੀ ਮਿਲੂਗਾ। ਜੇ ਆਪਾਂ ਵਧੀਆ ਤਰੀਕੇ ਨਾਲ ਚੰਗਾ ਦੁੱਧ ਪਿਆ ਕੇ ਸ਼ੁਰੂ ਤੋਂ ਅਤੇ ਡਿਵਰਮਿੰਗ ਟਾਈਮ 'ਤੇ ਕਰਕੇ ਅਤੇ ਫੀਡ ਚੰਗੀ ਪਾ ਕੇ ਆਪਾਂ ਜਾਨਵਰ ਨੂੰ ਤਿਆਰ ਕਰਾਂਗੇ ਤਾਂ ਵੱਛੀ ਦਸਾਂ ਮਹੀਨਿਆਂ ਦੀ ਹੀਟ ਦੇ ਵਿੱਚ ਆ ਜਾਂਦੀ ਹੈ, ਸਾਲ ਦੇ ਅੰਦਰ ਅੰਦਰ ਗੱਭਣ ਹੋ ਜਾਂਦੀ ਹੈ। ਅਤੇ ਤੁਸੀਂ ਆਪ ਹੀ ਦੇਖ ਸਕਦੇ ਹੋ ਕਿੰਨੀ ਛੇਤੀ ਆਪਾਂ ਨੂੰ ਸੂਆ ਦੇ ਦੂਗੀ। ਜੇ ਆਪਾਂ ਸਾਂਭ ਸੰਭਾਲ ਨਹੀਂ ਕਰਦੇ ਤਾਂ ਉਹੀ ਲੇਟ ਹੋਈ ਜਾਣਾ ਅਤੇ ਉਹੀ ਆਪਣਾ ਨੁਕਸਾਨ ਹੈ ਇੱਕ ਤਰ੍ਹਾਂ ਦਾ। ਖਰਚਾ ਉਦੋਂ ਵੱਧਦਾ ਹੀ ਆ, ਘੱਟਦਾ ਨਹੀਂ ਗਾ। ਇਸ ਲਈ ਚੰਗੀ ਸਾਂਭ ਸੰਭਾਲ ਕਰੋ, ਚਾਹੇ ਕੋਈ ਕੱਟੀ ਆ ਚਾਹੇ ਵੱਛੀ ਆ, ਚੰਗੀ ਖੁਰਾਕ ਪਾਓ, ਫੇਰ ਹੀ ਫਾਇਦਾ ਗਾ। ਅਤੇ ਬਾਕੀ ਫੀਡ ਤੁਹਾਨੂੰ ਆਪਾਂ ਵਿੱਚੋਂ ਦਿਖਾ ਦਿੰਦੇ ਹਾਂ। ਇਹ ਵਿੱਚੋਂ ਫੀਡ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਦੀ ਫੀਡ ਆ ਇਹ। ਬਾਕੀ ਇਹਦੇ ਪਾਉਣ ਦੀ ਮਾਤਰਾ ਵੀ ਉੱਤੇ ਹੀ ਲਿਖੀ ਹੋਈ, ਜਿਵੇਂ ਪੰਜ ਤੋਂ ਛੇ ਮਹੀਨੇ ਦੇ ਬੱਚਿਆਂ ਲਈ ਹੈਗੀ ਹੈਗੀ ਦੋ ਤੋਂ ਢਾਈ, ਸੱਤ ਤੋਂ ਅੱਠ ਦੇ ਲਈ ਢਾਈ ਤੋਂ ਤਿੰਨ, ਨੌ ਤੋਂ ਦਸ ਦੇ ਲਈ ਤਿੰਨ ਸਾਢੇ ਤਿੰਨ, ਗਿਆਰਾਂ ਤੋਂ ਬਾਰਾਂ ਮਹੀਨੇ ਲਈ ਹੈਗੀ ਆ ਸਾਢੇ ਤਿੰਨ ਤੋਂ ਚਾਰ। ਉਸ ਤੋਂ ਬਾਅਦ ਇਹ ਆਪਾਂ ਗੱਭਣ ਹੋਣ ਤੱਕ ਪਾ ਸਕਦੇ ਹਾਂ। ਪੰਜ ਮਹੀਨੇ, ਚਾਰ ਤੋਂ ਪੰਜ ਮਹੀਨਿਆਂ ਤੋਂ ਲੈ ਕੇ ਗੱਭਣ ਹੋਣ ਤੱਕ ਆਪਾਂ ਇਹ ਵਰਤ ਸਕਦੇ ਹਾਂ। ਅਤੇ ਗੱਭਣ ਤੱਕ ਪਾਉਣੀ ਚਾਰ ਤੋਂ ਪੰਜ ਕਿੱਲੋ। ਅਤੇ ਇਸ ਤਰ੍ਹਾਂ ਇਹਦੀ ਵਰਤਣ ਦੀ ਵਿਧੀ ਹੈਗੀ। ਅਤੇ ਆਪਾਂ ਇਹਨੂੰ ਲਗਾਤਾਰ ਪਾ ਸਕਦੇ ਹੈਗੇ ਜੇ ਆਪਾਂ ਜਲਦੀ ਪਸ਼ੂ ਤਿਆਰ ਕਰਨਾ। ਅਤੇ ਹੁਣ ਤੁਹਾਨੂੰ ਆਪਾਂ ਫੀਡ ਪਾ ਕੇ ਦਿਖਾਉਂਦੇ ਹਾਂ ਵੱਛੀ ਨੂੰ। ਅਤੇ ਵੱਛੀ ਇਹਨੂੰ ਖਾਂਦੀ ਵੀ ਬਹੁਤ ਵਧੀਆ ਹੈਗੀ। ਸਭ ਤੋਂ ਪਹਿਲਾਂ ਪਸ਼ੂ ਨੂੰ ਗਿਝਾਓ ਜਲਦੀ, ਤਾਂ ਕਿ ਉਹ ਖਾਣ ਗਿੱਝੇ। ਜੇ ਜੇ ਖਾਊਗਾ ਤਾਂ ਫੇਰ ਹੀ ਇਸ ਚੀਜ਼ ਦਾ ਫਾਇਦਾ ਹੋਊਗਾ, ਫੇਰ ਹੀ ਆਪਣਾ ਪੈਸੇ ਲਾਇਆਂ ਦਾ ਫਾਇਦਾ, ਫੇਰ ਹੀ ਉਹ ਜਲਦੀ ਤਿਆਰ ਹੋਊਗੀ। ਅਤੇ ਤਿੰਨ ਤੋਂ ਚਾਰ ਮਹੀਨੇ ਦਾ ਬਸ ਤੁਸੀਂ ਕਾਫ ਸਟਾਰਟਰ ਫੀਡ ਪਾਓ ਅਤੇ ਵਿੱਚ ਥੋੜ੍ਹੀ ਘਣੀ ਤੂੜੀ ਪਾ ਦਿਆ ਕਰੋ ਅਤੇ ਦੁੱਧ ਪਿਆਓ, ਡਿਵਰਮਿੰਗ ਟਾਈਮ 'ਤੇ ਕਰੋ। ਅਤੇ ਪੰਜ ਮਹੀਨੇ ਤੱਕ ਜਾਂ ਪੰਜਾਂ ਮਹੀਨਿਆਂ ਤੋਂ ਬਾਅਦ ਫਿਰ ਤੁਸੀਂ ਹਰਾ ਚਾਰਾ ਨਾਲ ਕੁਛ ਸਟਾਰਟ ਕਰ ਸਕਦੇ ਹੋ ਥੋੜ੍ਹਾ ਥੋੜ੍ਹਾ, ਅਤੇ ਮਿਕਸ ਕਰਕੇ ਤੁਸੀਂ ਫੀਡ ਪਾ ਸਕਦੇ ਹੋ। ਅਤੇ ਉਸ ਤੋਂ ਬਾਅਦ ਤਾਂ ਫਿਰ ਇਹ ਲਗਾਤਾਰ ਹੀ ਚੱਲਣੀ ਆ, ਸਾਲ ਤਾਈਂ ਪਾ ਸਕਦੇ ਹਾਂ। ਉਸ ਤੋਂ ਬਾਅਦ ਕੋਈ ਹੋਰ ਆਪਦਾ ਫਾਰਮੂਲਾ ਹੈਗਾ ਜਾਂ ਕੋਈ ਕਾਰਗਲ ਦੀ ਪਾਉਣੀ, ਉਹ ਵੀ ਪਾ ਸਕਦੇ ਹਾਂ, ਨਹੀਂ ਤਾਂ ਇਹ ਗੱਭਣ ਹੋਣ ਤੱਕ ਪਊਗੀ। ਅਤੇ ਬਹੁਤ ਵਧੀਆ ਫੀਡ ਆ, ਬਹੁਤ ਵਧੀਆ ਰਿਜ਼ਲਟ ਆ ਇਹਦੇ ਵੀ। ਅਤੇ ਆਜੋ ਹੁਣ ਤੁਹਾਨੂੰ ਆਪਾਂ ਪਾ ਕੇ ਦਿਖਾਉਂਦੇ ਹਾਂ ਵੱਛੀ ਨੂੰ ਕਿ ਕੀ ਰਿਐਕਟ ਕਰਦੀ ਹੈਗੀ। ਤਾਂ ਤੁਸੀਂ ਦੇਖ ਸਕਦੇ ਹੋ ਵੱਛੀ ਵੀ ਖਾਣ ਲੱਗ ਗਈ ਤੇ ਕੱਟਾ ਵੀ ਖਾਣ ਲੱਗ ਗਿਆ। ਇਹ ਕੱਟਾ ਹੈਗਾ ਯੋਗਰਾਜ ਕਰਮਵੀਰ ਬੰਨ ਦਾ ਤੇ ਵੱਛੀ ਹੈਗੀ ਆ Tarzan bull ਦੀ, ਜਿਹੜੀ ਕਿ ਐਚ ਐਸ ਬੀ ਦੇ ਕੋਲੇ ਆ। ਦੇਖ ਸਕਦੇ ਹੋ, ਨਿਰੀ ਵੀ ਖਾ ਜਾਂਦੀਆਂ ਤੇ ਵਿੱਚ ਕਈ ਵਾਰੀ ਮਿਕਸ ਵੀ ਕਰ ਦਈਦਾ ਤੇ ਫੇਰ ਵੀ ਇਹ ਸਾਰੀ ਖਾ ਜਾਂਦੀਆਂ ਹੌਲੀ ਹੌਲੀ। ਤੇ ਫੀਡ ਵਧੀਆ ਹੋਣੀ ਆ, ਸਵਾਦ ਹੋਣੀ ਆ, ਤਾਂ ਹੀ ਖਾ ਜਾਂਦੇ ਹੈਗੇ। ਤੇ ਬਾਕੀ ਇਹਨੂੰ ਫੀਡ ਹੀ ਚੱਲਦੀ ਆ। ਤੇ ਢਾਈ ਤਿੰਨ ਮਹੀਨਿਆਂ ਤਾਈਂ ਪਹਿਲਾਂ ਦੁੱਧ ਚੱਲਿਆ ਸੀਗਾ ਤੇ ਡਿਵਰਮਿੰਗ ਇਹਦੀ ਟਾਈਮ 'ਤੇ ਹੋਈ ਜਾਂਦੀ ਆ ਤੇ ਹੁਣ ਇਹਨੂੰ ਫੀਡ ਹੀ ਚੱਲਦੀ ਆ, ਵਿੱਚ ਥੋੜ੍ਹੀ ਜਿਹੀ ਤੂੜੀ ਮਿਕਸ ਕਰ ਦਈਦੀ ਆ। ਤੇ ਇਸ ਤੋਂ ਬਾਅਦ ਹਰਾ ਸਟਾਰਟ ਕਰਾਂਗੇ ਹੋਰ ਮਹੀਨੇ ਕੁ ਤਾਈਂ। ਤੇ ਫੀਡ ਇਹਨੂੰ ਖੁੱਲ੍ਹੀ ਚੱਲਦੀ ਹੈਗੀ। ਇਸ ਤਰ੍ਹਾਂ ਫੀਡ ਪਾ ਕੇ ਤੁਸੀਂ ਜਾਨਵਰਾਂ ਨੂੰ ਛੋਟਿਆਂ ਨੂੰ ਜਲਦੀ ਤਿਆਰ ਕਰ ਸਕਦੇ ਹੋਗੇ ਤੇ ਇਹ ਜ਼ਰੂਰੀ ਆ। ਤੇ ਬਾਕੀ ਇਹਦੀ ਗਰੋਥ ਬਹੁਤ ਵਧੀਆ ਹੈਗੀ। ਤੇ ਇੰਨੀ ਤੁਹਾਨੂੰ ਆਪਾਂ ਜਾਣਕਾਰੀ ਦੇਣੀ ਸੀਗੀ ਵੀ ਆਪਾਂ ਤਿੰਨ ਮਹੀਨਿਆਂ ਤਾਈਂ ਆਪਣੀ ਵੱਛੀ ਨੂੰ ਇਹ ਕਾਫ ਸਟਾਰਟਰ ਅਸੀਸ ਦੀ ਪਾਈ ਹੈਗੀ ਤੇ ਹੁਣ ਆਪਾਂ ਸਟਾਰਟ ਕਰੀ ਹੈਗੀ ਹਿਫ ਕੇਅਰ ਅਸੀਸ ਦੀ ਕੋਈ। ਹੁਣ ਇਹ ਸਾਲ ਤਾਈਂ ਤਾਂ ਪਾਵਾਂਗੇ, ਅੱਗੇ ਦੇਖਾਂਗੇ ਹੋ ਸਕਦਾ ਗੱਭਣ ਹੋਣ ਤੱਕ ਪਾਈਏ, ਵੈਸੇ ਸਾਲ ਦੀ ਇਹ ਗੱਭਣ ਹੋ ਹੀ ਜਾਣੀ ਹੈਗੀ। ਤੇ ਜਾਣਕਾਰੀ ਜਿਹਨੂੰ ਚੰਗੀ ਲੱਗੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਇੱਦਾਂ ਦੀਆਂ ਜਾਣਕਾਰੀਆਂ ਆਪਾਂ ਲੈ ਕੇ ਆਉਂਦੇ ਰਹਾਂਗੇ। ਤੇ ਵੀਡੀਓ ਚੈਨਲ ਤੱਕ ਜੁੜਨ ਲਈ ਸਾਰਿਆਂ ਦਾ ਧੰਨਵਾਦ। ਬਾਕੀ ਪਾਣੀ ਰੱਖਣਾ ਵੀ ਜ਼ਰੂਰੀ ਆ। ਪਾਣੀ ਬਾਰੇ ਜਾਣਕਾਰੀ ਰਹਿ ਗਈ ਸੀ। ਪਾਣੀ ਵੀ ਇਹਨੂੰ ਚੌਵੀ ਘੰਟੇ ਪਿਆ ਰਹਿੰਦਾ ਹੈਗਾ, ਤੁਸੀਂ ਦੇਖ ਸਕਦੇ ਹੋ ਦੋਵਾਂ ਨੂੰ। ਤੇ ਪਾਣੀ ਪੀਂਦੇ ਵੀ ਬਹੁਤ ਆ, ਪਾਣੀ ਹੈ ਵੀ ਜ਼ਰੂਰੀ ਹੈਗਾ। ਪਾਣੀ ਦਾ ਵੀ ਬਹੁਤ ਰੋਲ ਆ, ਪਾਣੀ ਦੇ ਨਾਲ ਵੀ ਗਰੋਥ ਚੰਗੀ ਹੁੰਦੀ ਆ ਤੇ ਪਾਣੀ ਬਹੁਤ ਜ਼ਰੂਰੀ ਹੈਗਾ। ਖੁੱਲ੍ਹਾ ਪਾਣੀ ਚੌਵੀ ਘੰਟੇ ਪਿਆ ਹੋਣਾ ਚਾਹੀਦਾ, ਚੌਵੀ ਘੰਟੇ ਪਾਣੀ ਵੀ ਇਹਨਾਂ ਨੂੰ ਪਿਆ ਰਹਿੰਦਾ ਹੈਗਾ। ਤੇ ਉਹ ਵੱਛੀ ਅੱਜ ਹੀਟ 'ਚ ਸੀਗੀ ਤੇ ਉਹਦੇ ਵੀ ਅੱਜ ਸੀਮਨ ਲਾਵਾਂਗੇ। ਤੇ ਸੁਬਾਹ ਸੁਬਾਹ ਦੀ ਉਹ ਰਿੰਗੀ ਜਾਂਦੀ ਹੈਗੀ। ਤੇ ਇਸ ਤਰ੍ਹਾਂ ਪਸ਼ੂ ਰਿੰਗ ਕੇ ਬਣਨਾ ਚਾਹੀਦਾ ਤੇ ਪਸ਼ੂ ਗੱਭਣ ਵੀ ਰਹਿੰਦਾ ਫਿਰ। ਤੇ ਉਹਦੇ ਵੀ ਅੱਜ ਸੀਮਨ ਲਾ ਦਾਂਗੇ। ਤੇ ਬਾਕੀ ਜਾਣਕਾਰੀ ਕਿੱਦਾਂ ਦੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ।